ਸਾਰੇ ਚੰਗੀ ਤਰ੍ਹਾਂ ਜਾਣਦੇ ਆ, ਪਰ ਇਹਦੇ ਪਿੱਛੇ ਜਿਹੜਾ ਹਿਸਟੋਰੀਕਲ ਪੁਆਇੰਟ, ਇਤਿਹਾਸਕ ਤੱਥ ਕੰਮ ਕਰਦਾ ਸੀ, ਉਹਦੇ ਬਾਰੇ ਨਹੀਂ ਜਾਣਦੇ। ਕਸ਼ਮੀਰ ਦੇ ਪੰਡਤ ਹੀ ਕਿਉਂ ਆਏ? ਔਰੰਗਜ਼ੇਬ ਤਾਂ ਸਮੁੱਚੇ ਭਾਰਤ ਵਿੱਚ ਜਨੇਊ ਲਾਹ ਰਿਹਾ ਸੀ ਨਾ, ਫਿਰ ਕਸ਼ਮੀਰ ਦੇ ਪੰਡਤ ਹੀ ਕਿਉਂ ਆਏ? ਇਹਦੇ ਪਿੱਛੇ ਇੱਕ ਤੱਥ ਬੜਾ ਵੱਡਾ ਕੰਮ ਕਰਦਾ, ਉਹ ਪਤਾ ਕਿਹੜਾ? ਕਸ਼ਮੀਰ ਦੇ ਵਿੱਚ ਪੰਡਤਾਂ ਦੀ ਇੱਕ ਬੜੀ ਵੱਡੀ ਯੂਨੀਵਰਸਿਟੀ ਸੀ, ਜਿਹਦਾ ਨਾਮ ਸੀ ਮਾਰਤੰਡ ਯੂਨੀਵਰਸਿਟੀ। ਭਾਈ ਵੀਰ ਸਿੰਘ ਨੇ ਦੋ ਗ੍ਰੰਥ ਲਿਖੇ ਨੇ, ਗੁਰਮਤਿ ਮਾਰਤੰਡ ਭਾਗ ਪਹਿਲਾ ਤੇ ਭਾਗ ਦੂਜਾ। ਵੇਖੋ, ਰਾਜਨੀਤੀ ਇਹ ਗੱਲ ਨੂੰ ਐਕਸੈਪਟ ਕਰਦੀ ਹੈ ਕਿ ਜਿਹੜੀ ਕਮਿਊਨਿਟੀ ਖਤਮ ਕਰਨੀ, ਕੌਮ ਖਤਮ ਕਰਨੀ ਹੈ ਨਾ, ਉਹਦੀ ਐਜੂਕੇਸ਼ਨ, ਉਹਦੀ ਵਿੱਦਿਆ ਖਤਮ ਕਰ ਦਿਓ। ਉਹ ਕੌਮ ਅੱਜ ਵੀ ਮਰੀ ਤੇ ਉਹ ਕੌਮ ਕੱਲ੍ਹ ਵੀ ਮਰੀ। ਇਹ ਸਾਡੇ ਨਾਲ ਹੋਇਆ। ਪਤਾ ਕਦੋਂ ਹੋਇਆ? 1839, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਪੰਜਾਬ ਦੀ ਧਰਤੀ ਤੇ ਇੱਕ ਅੰਗਰੇਜ਼ ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚੋਂ ਮੈਟਕਾਲਫ ਆਇਆ। ਉਹਨੇ ਪੰਜਾਬ ਵਿੱਚ ਤਿੰਨ ਚੀਜ਼ਾਂ ਨੋਟ ਕੀਤੀਆਂ। ਬੜੇ ਗੌਰ ਨਾਲ ਵਾਚੋ, ਇਤਿਹਾਸ ਤਾਂ ਅਸੀਂ ਰੋਜ਼ਾਨਾ ਸੁਣਦੇ ਹਾਂ, ਪਰ ਆਪਾਂ ਇਹ ਨਹੀਂ ਪ੍ਰਸ਼ਾਦਾ ਪਾਣੀ ਛਕ ਕੇ ਚਲੇ ਗਏ, ਇਹਦੇ ਵਿੱਚੋਂ ਆਊਟਪੁੱਟ ਕੀ ਨਿਕਲੀ। ਗੱਲ ਮੈਂ ਉਹ ਕਰਾਂਗਾ ਜਿਹੜੀ ਗੱਲ ਦਲੀਲ ਤੇ ਢੁਕੇਗੀ। ਉਹਨੇ ਤਿੰਨ ਚੀਜ਼ਾਂ ਨੋਟ ਕੀਤੀਆਂ, ਤਿੰਨ ਗੱਲਾਂ ਤੇ ਜਾ ਕੇ ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਉਹਨੇ ਆਵਾਜ਼ ਚੁੱਕ ਦਿੱਤੀ। ਕਹਿੰਦਾ, ਤੁਸੀਂ ਪੰਜਾਬ ਉੱਤੇ ਰਾਜ ਕਰ ਜਾਵੋ, ਮੈਂ ਲਿਖ ਕੇ ਦੇਣ ਨੂੰ ਤਿਆਰ, ਤੁਸੀਂ ਰਾਜ ਕਰ ਹੀ ਨਹੀਂ ਸਕਦੇ। ਪੁੱਛਿਆ ਗਿਆ, ਕਾਰਨ ਕੀ ਹੈ, ਪੰਜਾਬ ਉੱਤੇ ਰਾਜ ਕਿਉਂ ਨਹੀਂ ਹੋ ਸਕਦਾ? ਕਹਿੰਦਾ, ਸ਼ੇਰੇ ਪੰਜਾਬ ਦੇ ਰਾਜ ਵਿੱਚ ਜਿੰਨਾ ਚਿਰ ਤਿੰਨ ਚੀਜ਼ਾਂ ਖਤਮ ਨਹੀਂ ਨਾ ਕਰ ਦਿੰਦੇ, ਓਨਾ ਚਿਰ ਤੁਸੀਂ ਰਾਜ ਨਹੀਂ ਕਰ ਸਕਦੇ। ਮਤਾ ਸੋਚੋ, ਤੁਸੀਂ ਆ ਵੱਖਰੀਆਂ ਵੱਖਰੀਆਂ ਕਲੋਨੀਆਂ ਕੱਟ ਕੇ ਦੋ ਛੋਟੇ ਮੋਟੇ ਦੇਸ਼ਾਂ ਤੇ ਰਾਜ ਕਰ ਰਹੇ ਹੋ। ਤੁਸੀਂ ਹਿੰਦੁਸਤਾਨ ਤੇ ਤਾਂ ਰਾਜ ਕਰ ਰਹੇ ਹੋ, ਪਰ ਪੰਜਾਬ ਤੇ ਨਹੀਂ ਕਰ ਸਕਦੇ। ਤੁਸੀਂ ਜਾਣਦੇ ਹੋ ਕਿ ਹਿੰਦੁਸਤਾਨ 200 ਸਾਲ ਗੁਲਾਮ ਰਿਹਾ ਤੇ ਪੰਜਾਬ ਕੇਵਲ 98 ਸਾਲ। ਇਹ ਬਹੁਤ ਬਾਅਦ, 102 ਸਾਲ ਬਾਅਦ ਗਾਲਬਨ ਪੰਜਾਬ ਗ੍ਰਿਫਤ ਵਿੱਚ ਆਇਆ ਅੰਗਰੇਜ਼ਾਂ ਦੀ। ਉਹਨਾਂ ਆਖਿਆ ਜੀ ਕਿਹੜੀਆਂ? ਕਹਿੰਦਾ, ਪਹਿਲੀ ਤੇ ਗੱਲ, ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਓਨਾ ਚਿਰ ਕਿਸੇ ਮੁਸਲਮਾਨ ਨੂੰ, ਕਿਸੇ ਹਿੰਦੂ ਨੂੰ, ਕਿਸੇ ਸਿੱਖ ਨੂੰ, ਜਾਂ ਉਹ ਭਾਵੇਂ ਮਸਜਿਦ ਹੈ, ਮੰਦਰ ਹੈ, ਧਰਮਸ਼ਾਲਾ ਹੈ, ਬਣਾਉਣ ਦੀ ਇਜਾਜ਼ਤ ਨਹੀਂ ਦਿੰਦਾ, ਜਿੰਨਾ ਚਿਰ ਉਹਦੇ ਲਾਗੇ ਸਭ ਤੋਂ ਪਹਿਲਾਂ ਪਾਠਸ਼ਾਲਾ ਨਹੀਂ ਬਣਦੀ, ਪਾਠਸ਼ਾਲਾ ਵਿੱਦਿਆ ਵਾਲੀ, ਜਿਹਦੇ ਵਿੱਦਿਆ ਪੜ੍ਹਾਈ ਜਾਣੀ ਹੈ। ਪਰ ਕਹਿੰਦਾ, we have not elementary project, ਸਾਡੇ ਕੋਲ ਨਹੀਂ, but Maharaja Ranjit Singh has already done, ਉਹ ਕਰ ਚੁੱਕਾ ਹੈ। ਸਾਡੇ ਕੋਲ ਇਹ ਪੜ੍ਹਾਉਣ ਵਾਲਾ ਕੋਈ ਮਾਧਿਅਮ ਜ਼ਰੀਆ ਨਹੀਂ, ਪਰ ਮਹਾਰਾਜਾ ਰਣਜੀਤ ਸਿੰਘ ਐਜੂਕੇਸ਼ਨ ਨੂੰ ਸਿਖਰਾਂ ਤੇ ਲੈ ਚੁੱਕਾ, ਸਿਖਰਾਂ ਤੇ। ਕਹਿੰਦਾ, every citizen of Punjab is educated. Punjab ਦਾ ਹਰ ਇੱਕ ਨਾਗਰਿਕ ਪੜ੍ਹਿਆ ਲਿਖਿਆ ਹੈ, ਹਰ ਇੱਕ ਨਾਗਰਿਕ। ਕਹਿੰਦਾ, ਤੁਸੀਂ ਕੁਝ ਨਹੀਂ ਕਰ ਸਕਦੇ। ਦੂਸਰਾ, ਕਹਿੰਦਾ ਤੁਸੀਂ ਆਪਣੇ ਆਪ ਨੂੰ ਬੜੇ ਸਮੇਂ ਦੇ ਪਾਬੰਦ ਸਮਝਦੇ ਜੇ, ਪਰ ਮਤਾ ਦਿਲ ਵਿੱਚ ਭੁਲੇਖਾ ਰੱਖੋ। ਕਹਿੰਦਾ he knows value of the time. Maharaja Ranjit Singh ਜਾਣਦਾ ਸਮੇਂ ਦੀ ਕਦਰ ਕੀ ਹੈ। ਉਹਨੇ ਕਹਿੰਦਾ ਪੰਜਾਬ ਦੇ ਪਿੰਡ ਪਿੰਡ ਦੇ ਵਿੱਚ ਸੂਰਜੀ ਘੜੀਆਂ ਲਾ ਦਿੱਤੀਆਂ ਨੇ। ਅੱਜ ਦਰਬਾਰ ਸਾਹਿਬ ਜਾਓ, ਜਦੋਂ ਤੁਸੀਂ ਪਰਕਰਮਾ ਕਰਦੇ ਦਸ਼ਵੀਂ ਡਿਉਢੀ ਵਿੱਚੋਂ ਦਰਬਾਰ ਸਾਹਿਬ ਜਾਂਦੇ ਹੋ, ਖੱਬੇ ਹੱਥ ਉਸ ਪੁਲ ਦੇ ਉੱਤੇ ਇੱਕ ਸੂਰਜੀ ਘੜੀ ਲੱਗੀ ਜਿਹਨੂੰ ਧੁੱਪ ਘੜੀ ਕਹਿੰਦੇ ਨੇ। ਕਹਿੰਦਾ ਫਿਰ ਉੱਥੇ ਹੋਰ ਸੁਣੋ, there is a volunteer army in every village of Punjab. ਕਹਿੰਦਾ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਸ਼ਸਤਰਬੰਦ ਫੌਜ ਰੱਖੀ ਹੋਈ ਹੈ। ਜੇ ਕੋਈ ਬਾਹਰੋਂ ਹਮਲਾਵਰ ਅਟੈਕ ਕਰਦਾ ਪੰਜਾਬ ਦੇ ਪਿੰਡ ਉੱਤੇ, ਉਹ ਵਲੰਟੀਅਰ ਫੌਜ ਹੈ, ਪੇਡ ਨਹੀਂ, ਉਹ ਮੁਫਤ ਵਿੱਚ ਜੰਗ ਹੋ ਕੇ ਲੜਦੀ ਅੱਗੇ। ਕਹਿੰਦਾ ਤੁਸੀਂ ਰਾਜ ਨਹੀਂ ਕਰ ਸਕਦੇ। ਫਿਰ ਉਹਨਾਂ ਇੱਕ ਬੰਦਾ ਤਿਆਰ ਕੀਤਾ, ਕਿਹੜਾ? ਉਹਦਾ ਨਾਂ ਸੀ ਡਾਕਟਰ GW ਲੈਟਨਰ, ਕਿੰਗਸਟਨ ਲੰਡਨ ਦੇ ਵਿੱਚੋਂ। ਉਹ ਕਹਿੰਦਾ ਮੈਨੂੰ 50 ਸਾਲ ਦਾ ਸਮਾਂ ਦੇ ਦਿਓ, ਮੈਂ ਪੰਜਾਬ ਵਿੱਚੋਂ ਸਾਰਾ ਕੁਝ ਖਤਮ ਕਰ ਦਿਆਂਗਾ। ਉਹ ਫਿਰ ਪੰਜਾਬ ਆਇਆ। ਉਹਨੇ ਆਪਣੀ ਅੰਗਰੇਜ਼ੀ ਦੀ ਕਿਤਾਬ ਹੈ ਉਹਦੀ, History of Indigenous Education in the Punjab Since Annexation and 1882, ਉਹਦੇ ਵਿੱਚ ਲਿਖਦਾ ਹੈ, ਪਤਾ ਕੀ ਲਿਖਦਾ ਹੈ? ਆਹ ਨੁਕਤਾ ਕਹਿ ਕੇ ਤੇ ਮੈਂ ਅਗਲੀ ਵੰਨਗੀ ਟਿਕਾਉਣ ਲੱਗਾ ਹਾਂ। ਉਹਦੇ ਵਿੱਚ ਉਹ ਲਿਖਦਾ ਹੈ, ਕਹਿੰਦਾ ਅਸੀਂ ਪੰਜਾਬ ਵਿੱਚੋਂ ਹਥਿਆਰ ਤੇ ਵਿੱਦਿਆ ਪਤਾ ਕਿਵੇਂ ਖੋਹੀ? 1882 ਦੀ ਰਿਪੋਰਟ ਉਹ ਜਿਹੜੀ ਸਬਮਿਟ ਕਰਦਾ ਬ੍ਰਿਟਿਸ਼ ਪਾਰਲੀਮੈਂਟ ਨੂੰ, ਉਹਦੀ ਸਟੇਟਮੈਂਟ ਹੈ। ਕਹਿੰਦਾ ਅਸੀਂ ਪੰਜਾਬ ਵਿੱਚ ਆ ਕੇ ਦੋ ਢੰਡੋਰੇ ਪਿਟਵਾਏ। ਕਿਹੜੇ? ਕਹਿੰਦਾ ਅਸੀਂ ਆਖਿਆ ਜਿਹੜੇ ਆਪਣੇ ਘਰ ਵਿੱਚ ਰੱਖਿਆ ਗਿਆ ਵੈਪਨ, ਹਥਿਆਰ ਅੰਗਰੇਜ਼ ਸਰਕਾਰ ਨੂੰ ਜਮ੍ਹਾਂ ਕਰਾਵੇਗਾ, ਉਹਨੂੰ ਅਸੀਂ 3 ਆਨੇ ਇੱਕ ਹਥਿਆਰ ਪ੍ਰਤੀ ਦੇਵਾਂਗੇ। ਗੱਲ ਨੋਟ ਕਰਨ ਵਾਲੀ ਜੇ, ਹਥਿਆਰ ਦੀ ਕੀਮਤ ਕਿੰਨੀ ਰੱਖੀ ਜੀ? 3 ਆਨੇ। ਦੂਜੇ ਨੰਬਰ ਤੇ ਕਹਿੰਦਾ ਅਸੀਂ ਇਸ ਗੱਲ ਦਾ ਢਿੰਡੋਰਾ ਪਿਟਵਾਇਆ, ਪ੍ਰਚਾਰ ਕੀਤਾ, ਜਿਹੜਾ ਆਪਣੇ ਘਰ ਵਿੱਚ ਰੱਖਿਆ ਗਿਆ ਕਾਇਦਾ ਜਾਂ ਕਿਤਾਬ ਜਮ੍ਹਾਂ ਕਰਾਵੇਗਾ, ਉਹਨੂੰ ਅਸੀਂ 6 ਆਨੇ ਦੇਵਾਂਗੇ। ਹੁਣ ਤੁਸੀਂ ਸਮਝ ਸਕਦੇ ਹੋ, ਸਿਆਣੇ ਹੋ, ਕਿਤਾਬ ਦਾ, ਤਲਵਾਰ ਦਾ ਮੁੱਲ ਉਹਨਾਂ 3 ਆਨੇ ਰੱਖਿਆ, ਕਿਤਾਬ ਦਾ ਮੁੱਲ 6 ਆਨੇ। ਇਹਦਾ ਇਹੀ ਅਰਥ ਨਿਕਲਦਾ ਹੈ ਕਿ ਜਿਹੜੀ ਕਿਤਾਬ ਦੀ ਮਾਰ ਉਹ ਤਲਵਾਰ ਦੀ ਮਾਰ ਨਾਲੋਂ ਕਿਤੇ ਵੱਧ ਕੰਮ ਕਰਦੀ ਹੈ। ਬਸ ਫਿਰ ਉਹਨਾਂ ਸਾਡੀ ਵਿੱਦਿਆ ਖੋਹ ਲਈ। ਉਹ ਇੱਕ ਪਿੰਡ ਨੂੰ ਕੋਟ ਕਰਦਾ, ਚੂਹੜਕਾਣੇ ਨੂੰ। ਕਹਿੰਦਾ ਜਦੋਂ ਮੈਂ ਇਸ ਪੰਜਾਬ ਦੀ ਧਰਤੀ ਤੇ ਆਇਆ, ਇੱਥੇ 1600 ਬੰਦਾ ਪੜ੍ਹਿਆ ਲਿਖਿਆ ਸੀ, 1600 ਬੰਦਾ। ਕਹਿੰਦਾ ਮੈਂ 1882 ਦੀ ਰਿਪੋਰਟ ਦਰਜ ਕਰ ਰਿਹਾ ਹਾਂ, ਇਸ ਵਕਤ ਕਹਿੰਦਾ ਇਸ ਪਿੰਡ ਦੇ ਵਿੱਚ ਕੇਵਲ 11 ਬੰਦੇ ਪੜ੍ਹੇ ਲਿਖੇ ਰਹਿ ਗਏ। ਮੈਂ ਸਾਰਿਆਂ ਦੇ ਬ੍ਰੇਨ ਵਾਸ਼ ਕਰ ਦਿੱਤੇ, ਦਿਮਾਗ ਸਾਫ਼ ਕਰ ਦਿੱਤੇ। ਪਤਾ ਕੀ ਸੀ ਉਹਨਾਂ ਕਿਤਾਬਾਂ ਵਿੱਚ? ਜਿਹੜੀ ਕਿਤਾਬ ਦੀ ਮਾਰ ਤਲਵਾਰ ਦੀ ਮਾਰ ਨਾਲੋਂ ਵੱਧ ਕੰਮ ਕਰਦੀ ਸੀ, ਉਹਦੇ ਵਿੱਚ ਸੀ ਵੋਕੈਬਲਰੀ ਆਫ ਗੁਰੂ ਗ੍ਰੰਥ ਸਾਹਿਬ। ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਪੋਜ਼ਿਟਿਵਿਟੀ ਪਾਈ ਹੋਈ ਸੀ ਕਿਤਾਬਾਂ ਦੇ ਵਿੱਚ। ਐਨਰਜੀ ਮਿਲਦੀ ਸੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਉਹਨਾਂ ਕਿਤਾਬਾਂ ਵਿੱਚ। ਅੱਜ ਤਾਂ ਸਾਡੇ ਬੱਚਿਆਂ ਨੂੰ ਇਤਿਹਾਸ ਨਹੀਂ ਪੜ੍ਹਾਇਆ ਜਾ ਰਿਹਾ।
ਅੱਜ ਤਾਂ ਹੋਰ ਹੀ ਕੁਝ ਪੜ੍ਹਾਇਆ ਜਾ ਰਿਹਾ, ਤੁਸੀਂ ਵੀ ਜਾਣਦੇ ਹੋ, ਮੈਂ ਸਮਾਂ ਜਾਇਆ ਨਹੀਂ ਕਰਨਾ, ਪਰ ਝਾਤੀ ਮਾਰਿਓ, ਇਹ ਪੰਡਤ ਉਦੋਂ ਰੋਏ ਜਦੋਂ ਇਹਨਾਂ ਦੀ ਕਸ਼ਮੀਰ ਦੀ ਯੂਨੀਵਰਸਿਟੀ ਉੱਤੇ ਅਟੈਕ ਹੋ ਗਿਆ। ਉਹਨਾਂ ਆਖਿਆ ਜੇ ਸਾਡੀ ਯੂਨੀਵਰਸਿਟੀ ਗਈ, ਸਾਡੀ ਆਉਣ ਵਾਲੀ ਜਨਰੇਸ਼ਨ ਖਤਮ, ਸਾਡੀ ਕੌਮ ਵਿੱਚ ਕੋਈ ਵਿਦਵਾਨ ਪੈਦਾ ਨਹੀਂ ਹੋਵੇਗਾ। ਤੇ ਸਤਿਗੁਰੂ ਕਹਿੰਦੇ ਸਾਡੇ ਪਿਤਾ ਜੀ ਨੇ ਇਹਨਾਂ ਦੇ ਬਜ਼ੁਰਗਾਂ ਦੀ ਬਾਂਹ ਫੜ ਲਈ, ਇਹਨਾਂ ਦਾ।